ਥਾਣਾ ਬਸੀ ਪਠਾਣਾਂ ਦੀ ਪੁਲਿਸ ਵੱਲੋਂ ਸਵਿਫਟ ਕਾਰ ਸਵਾਰ ਇੱਕ ਵਕੀਲ ਅਤੇ ਉਸਦੇ ਇੱਕ ਰਿਸ਼ਤੇਦਾਰ ਨੂੰ ਪੱਚੀ ਕਿਲੋ ਭੁੱਕੀ ਸਮੇਤ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਗਿਆ ਹੈ। ਥਾਣਾ ਬਸੀ ਪਠਾਣਾਂ ਦੇ ਐਸਐਚਓ ਸਬ ਇੰਸਪੈਕਟਰ ਨਰਪਿੰਦਰਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਇੱਕ ਪੁਲਿਸ ਪਾਰਟੀ ਜਦੋਂ ਪਿੰਡ ਬਹੇੜ ਤੋਂ ਪਿੰਡ ਘੁਮੰਡਗੜ੍ਹ ਵੱਲ ਨੂੰ ਗਸ਼ਤ ਕਰਦੀ ਹੋਈ ਜਾ ਰਹੀ ਸੀ ਤਾਂ ਬਹੇੜ ਘੁਮੰਡਗੜ੍ਹ ਰੋਡ ਤੇ ਪੈਂਦੇ ਚੀਮਿਆਂ ਦੇ ਡੇਰੇ ਦੇ ਅੰਦਰੋਂ ਇੱਕ ਚਿੱਟੇ ਰੰਗ ਦੀ Swift car number P B ਪੈਂਹਠ B G ਪੰਜਾਹ ਬਾਨਵੇਂ ਨਿਕਲੀ, ਜਿਸ ਵਿੱਚ ਸਵਾਰ ਵਿਅਕਤੀਆਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਕਾਰ ਨੂੰ ਪਿੱਛੇ ਮੋੜਨ ਦੀ ਕੋਸ਼ਿਸ਼ ਕੀਤੀ, ਜਿਸ ਸੰਬੰਧੀ ਸ਼ੱਕ ਪੈਣ ਤੇ ਪੁਲਿਸ ਕਰਮਚਾਰੀਆਂ ਵੱਲੋਂ ਕਾਰ ਸਵਾਰਾਂ ਨੂੰ ਰੋਕ ਕੇ ਉਹਨਾਂ ਦਾ ਨਾਮ ਪਤਾ ਪੁੱਛਿਆ ਗਿਆ, ਜਿਨ੍ਹਾਂ ਨੇ ਆਪਣੀ ਪਹਿਚਾਣ ਰਵੀ ਕੁਮਾਰ ਉਰਫ ਰਵੀ ਅਤੇ ਗੁਰਪ੍ਰੀਤ ਸਿੰਘ ਉਰਫ ਗੋਪੀ ਵਾਸੀਆਣਾ ਪਿੰਡ ਕੋਟਲਾ ਫਾਜ਼ਿਲ ਵਜੋਂ ਦੱਸੀ। ਐਸਐਚਓ ਨਰਪਿੰਦਰਪਾਲ ਸਿੰਘ ਨੇ ਦੱਸਿਆ ਕਿ ਉਕਤ ਵਿਅਕਤੀਆਂ ਦੇ ਕਬਜ਼ੇ ਵਾਲੀ ਸਵਿਫਟ ਕਾਰ ਦੀ ਜਦੋਂ ਤਲਾਸ਼ੀ ਕੀਤੀ ਗਈ ਤਾਂ ਕਾਰ 'ਚੋਂ ਪੱਚੀ ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਈ। ਇਸ ਸੰਬੰਧੀ ਥਾਣਾ ਬਸੀ ਪਠਾਣਾਂ ਵਿਖੇ ਪੰਦਰਾਂ ਬੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਤਹਿਤ ਦਰਜ ਕੀਤੇ ਗਏ ਮੁਕੱਦਮੇ 'ਚ ਰਵੀ ਕੁਮਾਰ ਉਰਫ ਰਵੀ ਅਤੇ ਗੁਰਪ੍ਰੀਤ ਸਿੰਘ ਉਰਫ ਗੋਪੀ ਨੂੰ ਗ੍ਰਿਫਤਾਰ ਕਰਕੇ ਅਦਾਲਤ 'ਚ ਪੇਸ਼ ਕੀਤਾ ਗਿਆ, ਜਿਨ੍ਹਾਂ ਨੂੰ ਅਦਾਲਤ ਨੇ ਦੋ ਦਿਨ ਤੇ ਪੁਲਿਸ ਰਿਮਾਂਡ ਤੇ ਭੇਜਣ ਦੇ ਹੁਕਮ ਸੁਣਾਏ ਹਨ। ਐਸਐਚਓ ਨਰਪਿੰਦਰਪਾਲ ਸਿੰਘ ਨੇ ਦੱਸਿਆ ਕਿ ਭੁੱਕੀ ਸਮੇਤ ਕਾਬੂ ਕੀਤਾ ਗਿਆ ਰਵੀ ਕੁਮਾਰ ਉਰਫ ਰਵੀ ਪੇਸ਼ੇ ਵਜੋਂ ਵਕੀਲ ਹੈ, ਜੋ ਕਿ ਫਤਿਹਗੜ੍ਹ ਸਾਹਿਬ ਵਿਖੇ ਪ੍ਰੈਕਟਿਸ ਕਰਦਾ ਹੈ, ਜਿਸ ਦੇ ਪਿਤਾ ਵਿਰੁੱਧ ਵੀ ਨਸ਼ਾ ਤਸਕਰੀ ਦੇ ਕਈ ਮੁਕੱਦਮੇ ਦਰਜ ਹਨ।
ਸਾਡੀ police party E S I Satnam Singh, E S I Shamsher Singh ਅਤੇ ਸਾਡੀ ਸਰਕਾ ਸਰਕਾਰੀ ਗੱਡੀ ਜਿਹਦਾ ਡਰਾਈਵਰ ਏਐਸਆਈ ਹਰਵਿੰਦਰ ਸਿੰਘ ਸੀਗਾ, ਉਹ ਗ- ਮਤਲਬ ਵੋਟਾਂ ਦੇ ਰਿਗਾਰਡਿੰਗ ਗਸ਼ਤ ਕਰ ਰਹੇ ਸੀਗੇ ਬੈਡ ਐਲੀਮੈਂਟਸ ਲਈ। ਅਤੇ ਡਿਊਰਿੰਗ ਜਦੋਂ ਗਸ਼ਤ ਕਰ ਰਹੇ ਸੀਗਾ, ਇੱਕ ਸਵਿਫਟ ਗੱਡੀ ਜਿਹੜੀ ਬਹੇੜ ਪਿੰਡ ਦੇ ਕੋਲ ਚੀਮਿਆਂ ਦੇ ਡੇਰੇ ਕੋਲੋਂ ਇੱਕਦਮ ਪਿੱਛੇ ਨੂੰ ਮੁੜਨ ਲੱਗੀ ਪੁਲਿਸ ਦੀ ਗੱਡੀ ਦੇਖ ਕੇ, ਤਾਂ ਉਹਨਾਂ ਨੇ ਸ਼ੱਕ ਦੀ ਬਿਨਾਅ 'ਤੇ ਉਹਨੂੰ ਕਾਬੂ ਕੀਤਾ ਅਤੇ ਕਾਬੂ ਕਰਕੇ ਜਿਹੜੇ ਦੋ ਉਹਦੇ ਵਿੱਚੋਂ ਵਿਅਕਤੀ ਸੀਗੇ, ਉਹਨਾਂ ਦਾ ਨਾਮ ਵਗੈਰਾ ਪੁੱਛਗਿੱਛ ਕੀਤੀ। ਨਾਮ ਵਗੈਰਾ ਪੁੱਛਗਿੱਛ ਕਰਨ ਤੋਂ ਬਾਅਦ ਉਹਨਾਂ ਦੀ ਗੱਡੀ ਦੀ ਤਲਾਸ਼ੀ ਲਈ। ਤਲਾਸ਼ੀ ਲੈਣ ਤੋਂ ਉਸ ਗੱਡੀ ਦੇ ਵਿੱਚੋਂ ਪੱਚੀ ਕਿਲੋ ਭੁੱਕੀ ਬਰਾਮਦ ਹੋਈ। ਅਤੇ ਜਿਹੜਾ ਰਵੀ ਕੁਮਾਰ ਹੈਗਾ, ਇਹ ਪੇਸ਼ੇ ਵਜੋਂ ਵਕੀਲ ਹੈਗਾ, ਜਿਹੜਾ ਇੱਥੇ ਥਾਣਾ ਮਤਲਬ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਦੇ ਵਿੱਚ ਪ੍ਰੈਕਟਿਸ ਕਰਦਾ ਹੈ। ਅਤੇ ਇਸ ਤੋਂ ਇਲਾਵਾ ਜਿਹੜੀ ਗੱਡੀ ਆ, ਉਹ ਉਸਦੇ ਨਾਂ 'ਤੇ ਹੈ ਜਾਂ ਨਹੀਂ, ਉਹ ਅਸੀਂ ਰਿਕਾਰਡ ਚੈੱਕ ਕਰਵਾ ਰਹੇ ਹਾਂ। ਅਤੇ ਪੱਚੀ ਕਿਲੋ ਜੋ ਭੁੱਕੀ ਬਰਾਮਦ ਹੋਈ ਆ, ਅਸੀਂ ਉਹਦੀ ਬਰਾਮਦਗੀ 'ਤੇ ਮੁਕੱਦਮਾ ਨੰਬਰ ਸੰਤਾਲੀ ਮਿਤੀ ਚੌਵੀ ਪੰਜ ਚੌਵੀ ਅੰਡਰ ਸੈਕਸ਼ਨ ਪੰਦਰਾਂ ਇਕਾਹਠ ਪਚਾਸੀ ਐਨ ਡੀ ਐਕਟ ਦਰਜ ਰਜਿਸਟਰ ਕੀਤਾ ਜੀ।
ਇਹ ਕਿੱਥੇ ਦਾ ਰਹਿਣ ਵਾਲਾ ਹੈਗਾ ਜੀ ਇਹ?
ਇਹ ਬੇਸਿਕਲੀ ਕੋਟਲਾ ਫਾਜ਼ਿਲ ਦਾ ਰਹਿਣ ਵਾਲਾ ਹੈ ਤੇ ਹੁਣ ਇਹਨੇ ਇੱਥੇ ਕੋਠੀ ਲਈ ਹੈ, ਜਿੱਥੇ ਬਹੇੜ ਪਿੰਡ ਦੇ ਵਿੱਚ ਕੋਠੀ ਲਈ ਹੈਗੀ ਹੈ।
ਜੋ ਇਹਦੇ ਨਾਲ ਫੜਿਆ ਗਿਆ ਹੈ, ਉਹ ਕੀ ਲੱਗਦਾ ਹੈ ਇਸ ਦਾ?
ਹਾਂਜੀ, ਉਹ ਇਹਦੇ ਹੀ ਰਿਸ਼ਤੇਦਾਰ ਹੈਗੇ ਨੇ।
ਤੇ ਸਰ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਇਹ ਸਾਨੂੰ ਅਸੀਂ ਅੱਜ ਕੋਰਟ 'ਚ ਪੇਸ਼ ਕੀਤਾ ਜੀ। ਕੋਰਟ 'ਚ ਪੇਸ਼ ਕਰਨ ਵਾਲਾ ਜੱਜ ਸਾਹਿਬ ਨੂੰ ਸਾਰੇ ਹਾਲਾਤਾਂ ਬਾਰੇ ਜਾਣੂ ਕਰਾਇਆ ਅਤੇ ਰਿਮਾਂਡ ਦੀ ਐਪਲੀਕੇਸ਼ਨ ਮੂਵ ਕੀਤੀ ਤੇ ਸਾਨੂੰ ਜੱਜ ਸਾਹਿਬ ਨੇ ਬਾਅਦ ਸੁਣਵਾਈ ਸਾਨੂੰ ਵਕੀਲ ਸਾਹਿਬ ਦਾ ਦੋ ਦਿਨ ਦਾ ਰਿਮਾਂਡ ਦਿੱਤਾ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ?
ਇਹਨਾਂ ਦਾ ਪ- ਜਿਹੜੇ ਵਕੀਲ ਸਾਹਿਬ ਦੇ ਫਾਦਰ ਨੇ ਰਵੀ ਕੁਮਾਰ ਜੀ, ਉਹਦੇ ਫਾਦਰ ਦੇ ਖਿਲਾਫ ਪਹਿਲਾਂ ਵੀ ਕਈ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਹਨ। ਜੋ ਜੋ ਇਹਨਾਂ ਦਾ ਪ੍ਰੀਵੀਅਸ ਰਿਕਾਰਡ ਆ, ਉਹ ਨਸ਼ਾ ਤਸਕਰੀ ਨਾਲ ਜੁੜਿਆ ਹੋਇਆ ਜੀ।